ਦੇ ਵਿੱਚ ਹੋਇਆ ਹਾਜ਼ਰ। ਜਦੋਂ ਅੰਦਰ ਤੁਰਿਆ ਆਉਂਦਾ ਦੀਵਾਨ ਦਾ ਕੀ ਦੇਖਦਾ? ਪਸ਼ਮੀਨੇ ਦੀ ਬੜੀ ਸੁੰਦਰ ਚਾਨਣੀ ਉੱਪਰ ਸਤਿਗੁਰਾਂ ਦੇ ਤਾਣੀ ਹੋਈ ਹੈ। ਸਤਿਗੁਰਾਂ ਦੇ ਸੱਜੇ ਗੋਡੇ ਦੇ ਲਾਗੇ ਪੰਜ ਕਲਾ ਸ਼ਸਤਰ ਪਿਆ ਹੈ। ਖੱਬੇ ਗੋਡੇ ਦੇ ਕੋਲ ਚੰਦਨ ਦੀ ਚੌਕੀ ਪਈ ਹੈ। ਤੀਰ ਕਮਾਨ, ਤੀਰਾਂ ਦਾ ਭੱਥਾ ਸਤਿਗੁਰੂ ਜੀ ਦੇ ਲਾਗੇ ਪਿਆ ਹੈ। ਢਾਕ ਦੇ ਉੱਤੇ ਸੁਨਹਿਰੀ ਸ੍ਰੀ ਸਾਹਿਬ ਸੋਭਾ ਪਾ ਰਹੀ ਹੈ। ਸੀਸ ਦੇ ਉੱਤੇ ਦਮਾਲਾ, ਦਮਾਲੇ ਦੇ ਉੱਤੇ ਚੱਕਰ ਤੇ ਉੱਤੇ ਹੀਰਿਆਂ ਜੜੀ ਕਲਗੀ ਸੋਭਾ ਪਾ ਰਹੀ ਹੈ। ਕਲਗੀਧਰ ਪਾਤਸ਼ਾਹ ਦੇ ਦਰਬਾਰ ਦੇ ਵਿੱਚ ਹੋ ਕੇ ਹਾਜ਼ਰ। ਸੱਜੇ ਪਾਸੇ ਦੇਖਦਾ ਸਤਿਗੁਰੂ ਜੀ ਦੇ ਤਿਆਰ ਬਰ ਤਿਆਰ ਯੋਧੇ ਫੌਜਾਂ ਬੈਠੀਆਂ ਹਨ। ਵੀਰ ਆਸਣ ਦੇ ਵਿੱਚ ਸਜੇ ਬੈਠੇ ਹਨ। ਸੀਸ ਦੇ ਉੱਤੇ ਦਮਾਲੇ ਝੁੱਲੇ ਹਨ, ਉੱਪਰ ਛੇ ਛੇ ਚੱਕਰ, ਅਰਕਾਂ ਤੱਕ ਬਾਹਾਂ ਕੜਿਆਂ ਨਾਲ ਭਰੀਆਂ ਹੋਈਆਂ, ਢਾਕਾਂ ਦੇ ਉੱਤੇ ਸ੍ਰੀ ਸਾਹਿਬਾਂ, ਪਿੱਠ ਦੇ ਉੱਤੇ ਢਾਲੇ, ਮੋਢਿਆਂ ਦੇ ਵਿੱਚ ਤੀਰ ਕਮਾਨ, ਤੀਰਾਂ ਦੇ ਭੱਥੇ। ਖੁਸ਼ੀ ਦੇ ਵਿੱਚ ਆਇਆ ਸੂਰਮਾ ਬਾਂਹ ਹਿਲਾਵੇ, ਕੜੇ ਤੇ ਕੜਾ ਠਹਿਕੇ ਤਾਂ ਐਂ ਲੱਗਦਾ ਵੀ ਜਿੱਦਾਂ ਇੰਦਰ ਦੀ ਬਿਜਲੀ ਧਰਤੀ ਤੇ ਆਣ ਡਿੱਗੀ ਹੁੰਦੀ ਹੈ। ਖੱਬੇ ਪਾਸੇ ਦੇਖਦਾ ਸਤਿਗੁਰੂ ਜੀ ਦੇ ਸਾਧ ਬੈਠੇ ਹਨ। ਚਿੱਟੇ ਗੋਲ ਦਮਾਲੇ, ਚਿੱਟੇ ਚੋਲੇ, ਗਲਾਂ ਦੇ ਵਿੱਚ ਮਾਲਾ, ਹੱਥਾਂ 'ਚ ਸਿਮਰਨਾ। ਸਤਿਗੁਰੂ ਜੀ 500 ਬ੍ਰਹਮ ਗਿਆਨੀ ਹਰ ਸਮੇਂ ਆਪਣੇ ਨਾਲ ਰੱਖਿਆ ਕਰਦੇ ਸਨ। ਉਹਨਾਂ ਦਾ ਆਸਣ ਤਾਰਾਗੜ੍ਹ ਦੇ ਕਿਲੇ ਵਾਲੀ ਜਗ੍ਹਾ ਤੇ ਹੁੰਦਾ ਸੀ। ਅੱਜ ਵੀ ਕਦੇ ਤਾਰਾਗੜ੍ਹ ਕਿਲੇ ਕਦੇ ਦਰਸ਼ਨ ਕਰਨ ਜਾਓ, ਉੱਥੇ ਲਿਖ ਕੇ ਇਤਿਹਾਸ ਲਾਇਆ ਕਿ 500 ਬ੍ਰਹਮ ਗਿਆਨੀ ਇਸ ਸਥਾਨ ਤੇ ਆਸਣ ਰੱਖਦੇ ਸਨ। ਜਦੋਂ ਗੁਰੂ ਦਰਬਾਰ ਦੇ ਵਿੱਚ ਉਹ ਸਜੇ ਦੇਖੇ ਤਾਂ ਇਸ ਤਰ੍ਹਾਂ ਮਹਿਸੂਸ ਹੋਇਆ ਵੀ ਇੰਦਰਪੁਰੀ ਦੇ ਦੇਵਤੇ ਧਰਤੀ ਤੇ ਆ ਗਏ ਹਨ। ਸਤਿਗੁਰਾਂ ਦੀ ਸ਼ਾਨ ਨੂੰ ਦੇਖ ਕੇ ਉਸ ਵੇਲੇ ਜਿਵੇਂ ਰਾਜਾ ਭੀਮ ਚੰਦ ਨਾ ਚਾਹੁੰਦਾ ਹੋਇਆ ਵੀ ਸਤਿਗੁਰਾਂ ਨੂੰ ਝੁਕਿਆ, ਉਸ ਵੇਲੇ ਦਾ ਸੀਨ ਜੋੜੀ ਹੈ ਐਉਂ ਬਿਆਨ ਕਰ ਰਹੀ ਜੀ।
ਏਕ ਪੁੱਤਰ ਹੈ ਸ਼ੇਰ ਕਾ, 12 ਜਨਤਾ ਸੂਰ। ਕੂਕਰੇ ਸ਼ੁਕਰੇ ਡਰਤ ਹੈ, ਰਹੇ ਸ਼ੇਰ ਸੇ ਦੂਰ।
ਗਲ ਚੋਲਾ ਰੇਸ਼ਮ ਪਾ, ਬੱਧੀ ਦਸਤਾਰ, ਜੁੱਤੀ ਤਿੱਲੇਦਾਰ, ਬਣਾਉਂਦਾ ਟੌਰ, ਦੱਸਣ ਲਈ ਜੌਹਰ, ਘੜੇ ਕਈ ਘੜਤਾਂ ਗੁਰੂ ਘਰ ਜਾਣਾ। ਲਾ ਕਲਗੀ ਹੀਰਿਆਂ ਦੀ, ਪਹਿਨ ਕੇ ਮਾਲਾ, ਕਰਨ ਵਿਖਾਲਾ, ਦੱਸਣ ਲਈ ਸ਼ਾਨ, ਮਤਾ ਅਭਿਮਾਨ, ਜੜੇ ਕਈ ਜੜਤਾਂ ਰੋਹਬ ਖਾਣਾ।
ਕਹਿ ਸ਼ਾਨ ਮੇਰੀ ਤੱਕ ਕੇ ਗੁਰੂ ਖੁਦ ਢਹਿ ਕੇ ਚਰਨੀਂ ਪੈ ਕੇ ਮੰਨੂਗਾ ਹਾਰ, ਕਰੂ ਸਤਕਾਰ, ਸੋਚੀ ਗੁਲਤਾਨ ਗੁਰੂ ਦਰ ਝੁਕ ਗਿਆ। ਤੱਕ ਚੜ੍ਹਤ ਗੁਰਾਂ ਦੀ ਨੂੰ ਭੀਮ ਚੰਦ ਰਾਣਾ ਨੀਤ ਦਾ ਕਾਣਾ, ਸੋਚਾਂ ਵਿੱਚ ਵਹਿ ਗਿਆ ਮਾਣ ਸਭ ਢਹਿ ਗਿਆ, ਭੁੱਲ ਗਈ ਸ਼ਾਨ ਗੁਰਾਂ ਨੂੰ ਝੁਕ ਗਿਆ।
ਗਲ ਚੋਲਾ ਰੇਸ਼ਮ ਪਾ, ਬੱਧੀ ਦਸਤਾਰ, ਜੁੱਤੀ ਤਿੱਲੇਦਾਰ, ਬਣਾਉਂਦਾ ਟੌਰ, ਦੱਸਣ ਲਈ ਜੌਹਰ, ਘੜੇ ਕਈ ਘੜਤਾਂ ਗੁਰੂ ਘਰ ਲਾ ਕਲਗੀ ਹੀਰਿਆਂ ਦੀ ਪਹਿਨ ਕੇ ਮਾਲਾ ਕਰਨ ਵਖਾਲਾ, ਦੱਸਣ ਲਈ ਸ਼ਾਨ ਮਤਾ ਅਪਮਾਨ ਜੜੇ ਕਈ ਜੜਤਾ ਰੋਪ ਖਾਣਾ।
ਓ ਸ਼ਾਨ ਮੇਰੀ ਤੱਕ ਕੇ ਗੁਰੂ ਖੁਦ ਢਹਿ ਕੇ ਚਰਨੀ ਪੈ ਕੇ ਮੰਨੂਗਾ ਹਾਰ ਕਰੂ ਸਤਕਾਰ। ਸੋਚੀ ਗੁਣ ਤਾਨ ਗੁਰੂ ਦਰ ਘੁੱਕ ਗਿਆ। ਤੱਕ ਚੜਤ ਗੁਰਾਂ ਦੀ ਨੂੰ ਭੀਮ ਚੰਦ ਰਾਣਾ ਨੀਤ ਦਾ ਕਾਣਾ, ਸੋਚਾਂ ਵਿੱਚ ਵਹਿ ਗਿਆ ਮਾਨ ਸਭ ਢਹਿ ਗਿਆ, ਭੁੱਲ ਗਈ ਸ਼ਾਨ ਗੁਰਾਂ ਨੂੰ ਝੁੱਕ ਗਿਆ।
ਓ ਫੱਬਣ ਪਏ ਆਸਣ ਤੇ, ਫੱਬਣ ਪਏ ਆਸਣ ਤੇ ਗੁਰੂ ਦਸ਼ਮੇਸ਼ ਸ਼ਾਹੀ ਦਰਵੇਸ਼, ਮੱਥੇ ਤੇ ਢਲਕ ਨੂਰਾਨੀ ਝਲਕ, ਤੇਜ ਜਿਉ ਭਾਨ ਮਾਰਦਾ ਦਮਕਾ। ਸਿਰ ਕਲਗੀ ਸੌਂਦੀ ਪਈ ਹੀਰਿਆਂ ਜੜੀ ਮੋਤੀਆਂ ਮਣੀ ਨਨਾਮੇ, ਮਸਤੀ ਅਗੰਮੀ ਹਸਤੀ ਸੋਹਣ ਸੁਲਤਾਨ ਮਾਰਦੇ ਦਮਕਾ।
ਓ ਚੰਦ ਪਰਿਵਾਰ ਵਿੱਚੋਂ ਨਿਰਾਲੀ ਸ਼ਾਨ ਪਿਆਰ ਦੀ ਖਾਨ, ਹੰਕਾਰ ਦਾ ਕਿੱਲਾ ਹੋ ਗਿਆ ਢਿੱਲਾ ਤੇ ਆਕੜ ਖਾਨ ਸਿੱਧਾ ਹੋ ਤੁੱਕ ਗਿਆ। ਤੱਕ ਚੜਤ ਗੁਰਾਂ ਦੀ ਨੂੰ ਭੀਮ ਚੰਦ ਰਾਣਾ ਨੀਤ ਦਾ ਕਾਣਾ, ਸੋਚਾਂ ਵਿੱਚ ਵਹਿ ਗਿਆ ਮਾਨ ਸਭ ਢਹਿ ਗਿਆ, ਭੁੱਲ ਗਈ ਸ਼ਾਨ ਗੁਰਾਂ ਨੂੰ ਝੁੱਕ ਗਿਆ।
ਕਿਤੇ ਜੜਤ ਚਾਨਣੀ ਦੀ ਪਸ਼ਮ ਦੀਆਂ ਧਾਰਾਂ, ਸੋਨੇ ਦੀਆਂ ਤਾਰਾਂ, ਬੇਲਾ ਕਈ ਉਣੀਆਂ ਕਲਾਂ ਦਿਆਂ ਗੁਣੀਆਂ ਉਲੀਕੇ ਨਕਸ਼ ਅਕਲ ਚਕਰਾ ਗਈ। ਚੰਦਨ ਦੀ ਚੌਂਕੀ ਚੋਂ ਪੁਤਲੀਆਂ ਨੱਚਣ ਦਿਲਾਂ ਨੂੰ ਜੱਚਣ ਕਰਦੀਆਂ ਕੇਲਾਂ, ਅਜਬ ਹੀ ਖੇਲਾਂ ਕਲਾ ਦਾ ਲਕਸ਼ ਫਿਲਮ ਬਣ ਛਾ ਗਈ।
ਆ ਪੰਜ ਕਲਾ ਦੇ ਸ਼ਸਤਰ ਦੀਆਂ ਐਸੀਆਂ ਚਾਲਾਂ, ਦੱਸਣ ਕਮਾਲਾਂ ਬਣਨ ਹਥਿਆਰ ਪੰਜੇ ਪੰਜ ਵਾਰ। ਹੈ ਕ੍ਰਿਤ ਮਹਾਨ ਦਿਲਾਂ ਵਿੱਚ ਠੁੱਕ ਗਿਆ। ਤੱਕ ਚੜਤ ਗੁਰਾਂ ਦੀ ਨੂੰ ਭੀਮ ਚੰਦ ਰਾਣਾ ਨੀਤ ਦਾ ਕਾਣਾ, ਸੋਚਾਂ ਵਿੱਚ ਵਹਿ ਗਿਆ ਮਾਨ ਸਭ ਢਹਿ ਗਿਆ, ਭੁੱਲ ਗਈ ਸ਼ਾਨ ਗੁਰਾਂ ਨੂੰ ਝੁੱਕ ਗਿਆ।